ਕਿ ਪੰਜਾਬ ਦੇ ਕਿਸਾਨ ਜਿਹੜੇ ਬਾਰ-ਬਾਰ ਮੰਗ ਕਰਦੇ ਆ ਕਿ ਸਾਡੀ ਸਾਰੀਆਂ ਫਸਲਾਂ ਤੇ MSP ਦਾ ਕਾਨੂੰਨ ਬਣਾਓ, ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਕਾਨੂੰਨ ਬਣਾ ਕੇ ਉਹਨਾਂ ਨੂੰ MSP ਦਿੱਤੀ ਜਾਵੇ।
धन्यवाद, धन्यवाद माननीय सदस्य, धन्यवाद।
ਇਹ ਸਭਾਪਤੀ ਮੈਡਮ, ਬਹੁਤ ਬਹੁਤ ਧੰਨਵਾਦ ਮੈਨੂੰ ਟਾਈਮ ਦੇਣ ਲਈ। ਮੈਂ ਇਸ ਪਵਿੱਤਰ ਸਦਨ ਨੂੰ ਦੱਸਣਾ ਚਾਹੁੰਦਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਨੇ ਦੂਸਰੀ ਵਾਰ ਮੈਨੂੰ ਇਸ ਸਦਨ 'ਚ ਭੇਜਿਆ। ਉਹ ਇਹ ਸਦਨ ਹੈ ਜਿਸ ਜਗ੍ਹਾ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਔਰੰਗਜ਼ੇਬ ਦੇ ਰਾਜ ਵਿੱਚ ਜਿੰਦਾ ਨੀਹਾਂ 'ਚ ਚਿਣਤਾ ਸੀ, ਇਹ ਉਹ ਜਗ੍ਹਾ ਹੈ। ਮੈਂ ਪਿਛਲੇ ਟੈਨਿਓਰ 'ਚ ਵੀ ਰਿਕੁਐਸਟ ਕੀਤਾ ਸੀ, ਅੱਜ ਫੇਰ ਕੇਂਦਰ ਸਰਕਾਰ ਨੂੰ ਰਿਕੁਐਸਟ ਕਰਨਾ ਕਿ Sri fatehgarh Sahib ਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਲਿਆ ਜਾਵੇ, ਤਾਂ ਜੋ ਸਾਰੀ ਦੁਨੀਆ ਦੀ ਸਿੱਖ ਸੰਗਤ ਉੱਥੇ ਆ ਕੇ ਸਿੱਖਜਾ ਹੋ ਸਕੇ, ਦਰਸ਼ਨ ਕਰ ਸਕੇ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ, ਉੱਥੇ ਮੈਡੀਕਲ ਕਾਲਜ, ਇੰਜੀਨੀਅਰਿੰਗ ਕਾਲਜ ਖੋਲ੍ਹਿਆ ਜਾਵੇ। ਤੀਸਰਾ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਕਿਸਾਨ ਜਿਹੜੇ ਬਾਰ-ਬਾਰ ਮੰਗ ਕਰਦੇ ਆ ਕਿ ਸਾਡੀ ਸਾਰੀਆਂ ਫਸਲਾਂ ਤੇ MSP ਦਾ ਕਾਨੂੰਨ ਬਣਾਓ, ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਕਾਨੂੰਨ ਬਣਾ ਕੇ ਉਹਨਾਂ ਨੂੰ MSP ਦਿੱਤੀ ਜਾਵੇ।
धन्यवाद, धन्यवाद माननीय सदस्य, धन्यवाद।
ਇਹ ਇੰਨੀਆਂ ਹੀ ਮੈਂ ਬੇਨਤੀਆਂ ਕਰਕੇ ਬਹੁਤ ਬਹੁਤ ਧੰਨਵਾਦ ਮੈਡਮ।
माननीय सदस्य श्री बी मेहताब जी, बी मेहताब जी।
ਮੈਂ ਸਭ ਤੋਂ ਪਹਿਲਾਂ ਤੇ ਫਿਰੋਜ਼ਪੁਰ ਦੇ ਵੋਟਰਾਂ ਦਾ ਅਤੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਤੀਜੀ ਵਾਰ ਪਾਰਲੀਮੈਂਟ 'ਚ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਸਭਾਪਤੀ ਜੀ, ਜਿਸ ਏਰੀਆ, ਜਿਸ ਕੰਸਟੀਚੁਐਂਸੀ ਫਿਰੋਜ਼ਪੁਰ ਤੋਂ ਮੈਂ ਇੱਥੇ ਆਇਆ, ਉਹ ਕੰਸਟੀਚੁਐਂਸੀ ਸਭਾਪਤੀ ਜੀ 200 ਕਿਲੋਮੀਟਰ ਪਾਕਿਸਤਾਨ ਦੇ ਬਾਰਡਰ ਤੇ ਨਾਲ ਨਾਲ ਲੱਗਦੀ ਹੈ ਔਰ ਰੇਲਵੇ ਤੋਂ ਕਨੈਕਟੀਵਿਟੀ ਤੋਂ ਫਿਰੋਜ਼ਪੁਰ ਕੰਸਟੀਚੁਐਂਸੀ ਬਿਲਕੁਲ ਕੋਈ ਵੀ ਸੁਵਿਧਾ ਜੋ ਹੈ ਅੱਜ ਤੱਕ ਉਪਲਬਧ ਨਹੀਂ ਹੋਈ। ਪਹਿਲੀ ਗੱਲ ਤੇ ਸਰ, ਸਾਡੇ ਪੰਜਾਬ ਦੀ ਰਾਜਧਾਨੀ ਵਾਸਤੇ ਸਾਨੂੰ ਕੋਈ ਟ੍ਰੇਨ ਨਹੀਂ ਮਿਲੀ ਹੋਈ। ਦੂਜਾ, ਦਿੱਲੀ ਵਾਸਤੇ ਰਾਜਧਾਨੀ ਚ ਆਉਣ ਵਾਸਤੇ ਸਾਡੇ ਕੋਲ ਕੋਈ ਟ੍ਰੇਨ ਦਾ ਪ੍ਰਬੰਧ ਨਹੀਂ ਹੈ। ਸੋ ਸਭਾਪਤੀ ਜੀ, ਮੈਂ ਬੇਨਤੀ ਕਰਦਾ ਆਪਦੇ ਰਾਹੀਂ ਮੰਤਰੀ ਸਾਹਿਬ ਨੂੰ ਕਿ ਜਿਹੜੀਆਂ ਟ੍ਰੇਨਾਂ ਹੈ ਫਾਜ਼ਿਲਕਾ ਤੋਂ ਹਰਿਦੁਆਰ ਵਾਸਤੇ, ਬੜਾ ਲੋਕਾਂ ਦੀ ਭਾਵਨਾਵਾਂ ਜੋ ਹੈ ਹਰਿਦੁਆਰ ਜਾਣ ਵਾਸਤੇ ਜੁੜੀ ਇੱਕ ਟ੍ਰੇਨ ਦੀ ਬੜੀ ਡਿਮਾਂਡ ਹੈ। ਫਾਜ਼ਿਲਕਾ ਤੋਂ ਦਿੱਲੀ ਵਾਸਤੇ ਇੰਟਰਸਿਟੀ, ਜਿੱਥੇ ਮੇਰਾ ਆਪਣਾ ਪਿੰਡ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ, ਤੇ ਉਹ ਇੱਕ ਬੜੀ ਜ਼ਰੂਰੀ ਹੈ, ਚਾਹੇ ਤਾਂ ਉੱਥੇ ਇੰਟਰਸਿਟੀ ਕੀਤੀ ਜਾਵੇ ਜਾਂ ਕੋਈ ਹੋਰ ਐਕਸਪ੍ਰੈਸ ਟ੍ਰੇਨ ਚਲਾ ਕੇ ਉੱਥੋਂ ਦੇ ਲੋਕਾਂ ਨੂੰ ਸੁਵਿਧਾ ਦਿੱਤੀ ਜਾਵੇ। ਸੋ ਗੰਗਾ ਨਗਰ ਤੋਂ ਅਬੋਹਰ ਵਾਇਆ ਫਾਜ਼ਿਲਕਾ ਚੰਡੀਗੜ੍ਹ ਇੱਕ ਟ੍ਰੇਨ ਐਕਸਟੈਂਡ ਕੀਤੀ ਜਾ ਸਕਦੀ ਹੈ, ਜੋ ਚੰਡੀਗੜ੍ਹ ਤੋਂ ਚੱਲ ਕੇ ਫਿਰੋਜ਼ਪੁਰ ਆ ਕੇ 250 ਕਿਲੋਮੀਟਰ ਆ ਕੇ ਰੁਕ ਜਾਂਦੀ ਹੈ, ਤਾਂ ਇਹ 150 ਕਿਲੋਮੀਟਰ ਹੋਰ ਅੱਗੇ ਜਾ ਕੇ 400 ਕਿਲੋਮੀਟਰ ਦਾ ਡਿਸਟੈਂਸ ਬਣੇਗਾ, ਜਿਹਦੇ ਨਾਲ ਗੰਗਾ ਨਗਰ, ਅਬੋਹਰ, ਫਾਜ਼ਿਲਕਾ ਤੇ ਫਿਰੋਜ਼ਪੁਰ ਕਵਰ ਹੋ ਕੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੱਕ ਜੋ ਟ੍ਰੇਨ ਹੈ, ਉਹ ਸਾਰਿਆਂ ਨੂੰ ਸੁਵਿਧਾ ਜਿਹੜੀ ਹੈ ਮਿਲ ਸਕਦੀ ਹੈ। ਇਸੇ ਤਰ੍ਹਾਂ ਇੱਕ ਸਾਡੀ ਉਦਯਨ ਆਭਾ ਗੰਗਾ ਨਗਰ ਤੋਂ ਹਾਵੜਾ ਟ੍ਰੇਨ ਸੀ, ਇਹਨੂੰ ਰੀਸਟੋਰ ਕਰਨ ਦੀ ਲੋੜ ਹੈ। ਪਹਿਲੇ ਬੜੇ ਲੰਬੇ ਸਮੇਂ ਤੋਂ ਇਹ ਚੱਲ ਰਹੀ ਸੀ, ਲੋਕਾਂ ਦੀ ਇਹ ਜਿਹੜੀ ਸਹੂਲਤ ਹੈ ਖੋਹ ਲਈ ਗਈ ਹੈ। ਐਸੇ ਤਰ੍ਹਾਂ ਸਭਾਪਤੀ ਜੀ, ਇੱਕ ਜੋ ਦੋ ਟ੍ਰੇਨਾਂ ਜਿਹੜੀਆਂ ਕਿ ਐਕਸਟੈਂਡ ਕਰਨ ਦੀ ਲੋੜ ਹੈ, ਰੈਗੂਲਰ ਚੱਲ ਰਹੀਆਂ, ਮੁੰਬਈ ਬਾਂਦਰਾ ਤੋਂ ਗੰਗਾ ਨਗਰ, ਇਹ ਟ੍ਰੇਨ 4 ਵਜੇ ਸਵੇਰੇ ਮਾਰਨਿੰਗ ਪਹੁੰਚਦੀ ਹੈ ਗੰਗਾ ਨਗਰ ਤੇ 17 ਘੰਟੇ ਰੋਕ ਕੇ, ਮੰਤਰੀ ਮਹੋਦय, 17 ਘੰਟੇ ਖੜੀ ਹੋ ਕੇ ਫਿਰ ਅਗਲੇ ਦਿਨ 11 ਵਜੇ ਜੋ ਰਾਤ ਨੂੰ ਉਹ ਟ੍ਰੇਨ ਉੱਥੋਂ ਚੱਲਦੀ ਹੈ। ਅਗਰ ਉਸ ਨੂੰ ਫਿਰੋਜ਼ਪੁਰ ਤੱਕ ਐਕਸਟੈਂਡ ਕਰਤਾ ਜਾਏ ਤਾਂ ਉਹ ਸਾਰਾ ਏਰੀਆ ਜਿਹੜਾ ਉਹਦੇ 'ਚ ਕਵਰ ਕੀਤਾ ਜਾ ਸਕਦਾ ਹੈ। ਉਹ ਟ੍ਰੇਨ ਜੋ ਹੈ 14701 ਤੇ 14702 ਨੰਬਰ ਟ੍ਰੇਨ ਹੈ। ਇੱਕ ਦੂਸਰੀ ਟ੍ਰੇਨ 14339, 14640, ਇਹ ਟ੍ਰੇਨ ਜੋ ਹੈ ਮੁਹਾਲੀ ਚੰਡੀਗੜ੍ਹ ਤੋਂ ਫਿਰੋਜ਼ਪੁਰ ਤੋਂ ਐਕਸਟੈਂਡ ਕਰਕੇ ਫਾਜ਼ਿਲਕਾ ਗੰਗਾਨਗਰ ਲਈ ਇਸ ਨੂੰ ਕੀਤਾ ਜਾ ਸਕਦਾ ਹੈ। ਐਸੇ ਤਰ੍ਹਾਂ ਸਾਡੇ ਅੰਮ੍ਰਿਤਸਰ ਵਾਸਤੇ, ਕਿਉਂਕਿ ਸਿੱਖ ਜੋ ਹੈ ਉਹਨਾਂ ਦੀਆਂ ਭਾਵਨਾਵਾਂ ਅੰਮ੍ਰਿਤਸਰ ਗੋਲਡਨ ਟੈਂਪਲ ਨਾਲ ਜੁੜੀਆਂ, ਉਸੇ ਤਰ੍ਹਾਂ ਹੀ ਜੋ ਸਿੱਖ ਭਾਈਚਾਰਾ ਹੈ ਉਹਨਾਂ ਦੀ ਭਾਵਨਾਵਾਂ ਨੰਦੇੜ ਸਾਹਿਬ, ਹਜੂਰ ਸਾਹਿਬ ਨਾਲ ਜੁੜੀਆਂ। ਅਗਰ ਇੱਥੋਂ ਫਾਜ਼ਿਲਕਾ ਤੋਂ ਟ੍ਰੇਨ ਚਲਾ ਕੇ ਨੰਦੇੜ ਸਾਹਿਬ ਲਈ ਅਗਰ ਵਾਇਆ ਗੰਗਾਨਗਰ, ਬੀਕਾਨੇਰ, ਜੈਪੁਰ ਲਈ ਗਿਆ ਤਾਂ ਜੋ ਅੰਮ੍ਰਿਤਸਰ ਤੋਂ ਨੰਦੇੜ ਸਾਹਿਬ ਟ੍ਰੇਨ ਜਾਂਦੀ, ਉਹ ਤੇ ਇੱਥੋਂ 500 ਕਿਲੋਮੀਟਰ ਜੋ ਹੈ ਇਹਦੇ ਡਿਸਟੈਂਸ ਘੱਟ ਪੈਂਦਾ ਹੈ ਤੇ ਇੱਥੋਂ ਫਾਜ਼ਿਲਕਾ ਫਿਰੋਜ਼ਪੁਰ ਤੋਂ ਟ੍ਰੇਨ ਜਿਹੜੀ ਇਹ ਚੱਲਣੀ ਜ਼ਰੂਰੀ ਹੈ। ਐਸੇ ਤਰ੍ਹਾਂ ਹਰਿਦੁਆਰ ਲਈ ਤੇ ਪੰਜਾਬ ਦੇਸ਼ ਦੀ ਰਾਜਧਾਨੀ ਜਿਹੜੀ ਹੈ ਉਹ ਦਿੱਲੀ ਦੇ ਨਾਲ ਵੀ ਸਾਡੀ ਕਨੈਕਟੀਵਿਟੀ ਨਹੀਂ ਹੈ। ਸੋ ਇਸ ਕਰਕੇ
मान्यवर समाप्त करें।
ਸਭਾਪਤੀ ਜੀ, ਇੱਕ ਫਾਜ਼ਿਲਕਾ ਤੋਂ ਪਲੀਜ਼, ਬੜਾ ਧਾਰਮਿਕ ਸਥਾਨ ਹੈ, ਫਾਜ਼ਿਲਕਾ ਤੋਂ ਮੁਕਤਸਰ ਸਾਹਿਬ ਜੋ ਹੈ 40 ਮੁਕਤਿਆਂ ਦੀ ਧਰਤੀ ਹੈ, ਉਹ ਫਾਜ਼ਿਲਕਾ ਤੋਂ ਮੁਕਤਸਰ ਵਾਇਆ ਬਠਿੰਡਾ ਟ੍ਰੇਨ ਚੱਲ ਕੇ ਚੰਡੀਗੜ੍ਹ ਲਈ, ਦਿੱਲੀ ਲਈ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ।
मान्यवर समाप्त करें।
ਇਸ ਤੋਂ ਸਰ ਕੁਛ ਓਵਰ ਬ੍ਰਿਜ ਤੇ ਅੰਡਰ ਬ੍ਰਿਜਾਂ ਦੀ ਜਿਹੜੀ ਹੈ ਸਖਤ ਜ਼ਰੂਰਤ ਹੈ, ਜਿਹੜੀ ਕਿ ਫਿਰੋਜ਼ਪੁਰ ਤੇ ਮੁਕਤਸਰ ਦੇ ਵਿੱਚ ਹੈਗੇ। ਮੈਂ 48 ਬੀ, 49 ਬੀ, 30 ਬੀ।
माननीय भाऊ साहब, माननीय भाऊ साहब जी,
ਸਰ ਮੇਰੀ, ਸਰ ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ। एक जो मुक्तसर जो पवित्र धरती है, वहाँ पे एक जो ਗੁੱਡਸ ਹੈ, ਜੋ ਲੋਡਿੰਗ ਅਨਲੋਡਿੰਗ ਹੁੰਦੀ ਹੈ, ਜਿਹਦੇ ਨਾਲ ਜੋ ਕਣਕ ਚੌਲ ਜੋ ਹੈ ਦੂਸਰੇ ਸਟੇਟੋਂ में जाता है, ਉਹ ਸ਼ਹਿਰ ਕੇ ਬਿਲਕੁਲ ਵਿੱਚ ਹੈ ਔਰ ਉਸ ਨੂੰ 5 ਕਿਲੋਮੀਟਰ ਅੱਗੇ ਕਰਕੇ ਫਾਜ਼ਿਲਕਾ ਸਾਈਡ 'ਤੇ ਉਹਨੂੰ ਚਲਾਇਆ ਜਾ ਸਕਦਾ, ਤਾਂ ਕਿ ਲੋਕਾਂ ਦੀਆਂ ਸਹੂਲਤਾਂ, ਜਦੋਂ ਲੋਡਿੰਗ ਅਨਲੋਡਿੰਗ ਹੁੰਦੀ ਹੈ, ਟਰੱਕਾਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ, ਲੋਕ ਬਹੁਤ ਹੀ ਸਰ ਬਹੁਤ ਲੋਕਾਂ ਨੂੰ ਮੁਸ਼ਕਲ ਪੈਦਾ ਹੁੰਦੀ ਹੈ, ਸਾਰਾ ਸਾਰਾ ਦਿਨ ਟ੍ਰੈਫਿਕ ਜਾਮ ਦਾ।
मान्यवर भाऊ साहब जी, माननीय भाऊ साहब जी खड़े हो गए हैं,
ਇਹ ਇੱਕ ਬੜਾ ਵੱਡਾ ਜਿਹੜਾ ਹੈ, ਇਹ ਵੀ ਜ਼ਰੂਰ ਕਰਨ ਦੀ ਲੋੜ ਹੈ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਸਰ, ਬਾਰਡਰ ਇੱਕ
धन्यवाद अध्यक्ष महोदय, धन्यवाद।
अरे खड़े हैं।
बोलने का भी वक्त नहीं देते हैं पूरा।
नहीं नहीं, पूरा वक्त है।
सर, पूरा जो हमारी जरूरत है, डिमांड, रेलवे बहुत बड़ी कनेक्टिविटी है, इससे जोड़ना बड़ा जरूरी है।
नहीं सर, हो गया बस।
तो करके मैं मंत्री जी सो के ऑफिस में भी जाके।
अध्यक्ष महोदय, धन्यवाद। मैं जिस शिरडी कॉन्स्टिट्यूंसी से
अब कृपा पूर्वक आप आसन ग्रहण करें।
महाराष्ट्र में जो शिरडी साई।